ਮੁੱਦਾ ਬਹੁਤ ਹੀ ਗੰਭੀਰ ਹੈ ਜੋ ਕਿ ਜੋ ਕਿ ਹਰ ਕਿਸੇ ਦੇ ਪਰਿਵਾਰ ਨਾਲ, ਬੱਚਿਆਂ ਨਾਲ ਜੁੜਿਆ ਹੋਇਆ, ਤਾਂ ਬੜੇ ਧਿਆਨ ਨਾਲ ਸੁਣਨਾ, ਕਿਤੇ ਨਾ ਕਿਤੇ ਤੁਹਾਡੇ ਪਰਿਵਾਰ ਦੇ ਬੱਚੇ ਵੀ ਕਿਤੇ ਇਹਦੇ ਮਤਲਬ ਵਿੱਚ ਪੀੜਤ ਨਾ ਹੋ ਬਣ ਜਾਣ। ਤਾਂ ਦੋਸਤੋ, ਤੁਸੀਂ ਦੇਖ ਰਹੇ ਹੋ ਆਹ ਸਿਰਿੰਜ ਮੇਰੇ ਹੱਥ 'ਚ ਪਕੜੀ ਹੋਈ ਹੈ। ਇਹ ਸਿਰਿੰਜ ਵਿੱਚ ਇੱਕ ਜੈਲ ਭਰੀ ਹੈ ਮਿੱਠੀ, ਜੋ ਕਿ ਹਰ ਕਰਿਆਨਾ ਸਟੋਰ ਤੇ, ਹਰ ਗਲੀ, ਹਰ ਮਹੱਲੇ 'ਚ ਵਿਕ ਰਹੀ ਹੈ। ਇਹ ਮਿਲ ਰਹੀ ਸਿਰਫ ਪੰਜ ਰੁਪਏ ਦੀ ਜਿਹੜੀ ਜੈਲ ਹੈ। ਤਾਂ ਜਿਹੜੀ ਸਿਰਿੰਜ ਖਾਲੀ ਹੈ ਨਾ, ਉਹ ਤਾਂ ਕੈਮਿਸਟਾਂ ਕੋਲ ਤਾਂ ਮਿਲਦੀ ਨਹੀਂ ਹੈਗੀ, ਬੈਨ ਲੱਗਿਆ ਹੋਇਆ, ਤੇ ਜੇ ਮਿਲਦੀ ਵੀ ਹੈ ਸਿਰਿੰਜ, ਕੱਲੀ ਸਿਰਿੰਜ ਪੰਜ ਰੁਪਏ ਦੀ ਹੈ। ਜੇ ਆਪਾਂ ਗੱਲ ਕਰੀਏ ਤਾਂ ਇਹਦੀ ਹੋਲਸੇਲ ਕੀਮਤ ਜਿਹੜੀ ਤਿੰਨ ਰੁਪਏ ਹੈ। ਜਿਹੜੇ ਛੋਟੇ ਛੋਟੇ ਮਾਸੂਮ ਬੱਚੇ ਨੇ, ਉਹਨਾਂ ਦੀ ਮਤਲਬ ਉਮਰ ਹੈ ਉਹਨਾਂ ਦੇ ਹੱਥ ਵਿੱਚ ਪੈਨਸਲ ਜਾਂ ਪੈਨ ਪਕੜਾਉਣ ਦੀ, ਤੇ ਕਿਹੜੇ ਜ਼ਾਲਿਮ ਤੇ ਲਾਲਚੀ ਇਨਸਾਨ ਨੇ ਆਹ ਸਰਿੰਜਾਂ ਪਕੜਾਤੀਆਂ। ਉਹ ਬੱਚਾ ਸਿਰਿੰਜ ਹੱਥ 'ਚ ਪਕੜ ਰਿਹਾ ਤੇ ਕੱਲ੍ਹ ਨੂੰ ਸਿਰਿੰਜ ਨੂੰ ਇਸਤੇਮਾਲ ਵੀ ਕਰੂਗਾ, ਉਹ ਕਿਵੇਂ ਯੂਜ਼ ਕਰਨੀ ਆ। ਇਹ ਕੁਝ ਲਾਲਚੀ ਚੰਦ ਲੋਕ ਨੇ ਜਿਹੜੇ ਇੱਕ ਆ ਸਿਰਿੰਜ ਨੂੰ ਯੂਜ਼ ਕਰਕੇ ਬੱਚਿਆਂ ਦੀ ਇੱਕ ਆਈਟਮ ਬਣਾ ਰਹੇ ਨੇ, ਮਾਸੂਮ ਬੱਚਿਆਂ ਨੂੰ ਦੇ ਰਹੇ। ਬੱਚੇ ਭੋਲੇ ਭਾਲੇ ਨੇ, ਬੱਚਿਆਂ ਨੂੰ ਮਾਸੂਮ ਨੇ, ਉਹਨਾਂ ਨੂੰ ਪਤਾ ਹੁੰਦਾ ਵੀ ਕੀ ਉਹਨਾਂ ਸਹੀ ਹੈ, ਕੀ ਗਲਤ ਹੈ। ਵੈਸੇ ਵੀ ਜੋ ਇਹਦੇ 'ਚ ਮਟੀਰੀਅਲ ਪਾਇਆ ਹੋਇਆ, ਇਹਦੇ ਉੱਪਰ ਕੋਈ ਐਕਸਪਾਇਰੀ ਡੇਟ ਨਹੀਂ ਹੈਗੀ, ਕੋਈ ਇਹਦੇ 'ਚ ਨਹੀਂ ਹੈਗਾ ਇਹਦੇ 'ਚ ਪਾਇਆ ਕੀ ਆ, ਕਿੱਥੋਂ ਬਣਾਇਆ, ਕੀ ਨਹੀਂ ਬਣਾਇਆ। ਤਾਂ ਕੈਮੀਕਲਸ ਵੀ ਹੋ ਸਕਦਾ ਕੋਈ ਦੇ ਵਿੱਚ ਇਹਦੇ ਨਾਲ। ਇਹ ਆਪਾਂ ਦੇਖਦੇ ਪਲਾਸਟਿਕ 'ਚ ਪਾਇਆ ਹੋਇਆ ਇਹ। ਮੈਂ ਗੁਰਮੁਖ ਸਿੰਘ ਗੁਰੂ, ਸੰਸਥਾ ਮਰੀਜ਼ ਮਿੱਤਰਾ ਵੈਲਫੇਅਰ ਆਰਗੇਨਾਈਜੇਸ਼ਨ ਤੋਂ, ਤੇ ਮੇਰੇ ਨਾਲ ਨੇ ਸਾਡੇ ਮਤਲਬ ਕਾਰਜਕਾਰੀ ਕਮੇਟੀ ਮੈਂਬਰ ਜਗਦੀਸ਼ ਰਾਏ ਜੀ ਤੇ ਨਾਲ ਗੁਰਸੇਵਕ ਸਿੰਘ ਜੁਆਇੰਟ ਸਕੱਤਰ। ਤਾਂ ਦੋਸਤੋ, ਅੱਜ ਅਸੀਂ ਇੱਕ ਮੁੱਦਾ ਬਹੁਤ ਹੀ ਗੰਭੀਰ ਹੈ ਜੋ ਕਿ ਜੋ ਕਿ ਹਰ ਕਿਸੇ ਦੇ ਪਰਿਵਾਰ ਨਾਲ, ਬੱਚਿਆਂ ਨਾਲ ਜੁੜਿਆ ਹੋਇਆ, ਤਾਂ ਬੜੇ ਧਿਆਨ ਨਾਲ ਸੁਣਨਾ, ਕਿਤੇ ਨਾ ਕਿਤੇ ਤੁਹਾਡੇ ਪਰਿਵਾਰ ਦੇ ਬੱਚੇ ਵੀ ਕਿਤੇ ਇਹਦੇ ਮਤਲਬ ਵਿੱਚ ਪੀੜਤ ਨਾ ਹੋ ਬਣ ਜਾਣ। ਤਾਂ ਤੁਸੀਂ ਇਸ ਵੀਡੀਓ ਨੂੰ ਤਾਂ ਐਂਡ ਤੱਕ ਦੇਖਿਓ, ਤੇ ਬੇਨਤੀ ਹੈ ਕਿ ਤੁਸੀਂ ਅਗਰ ਕੁਝ ਨਹੀਂ ਕਰ ਸਕਦੇ, ਤੁਹਾਡੇ ਹੱਥ ਵਿੱਚ ਕੁਝ ਨਹੀਂ ਹੈਗਾ ਜੇ, ਪਰ ਤੁਹਾਡੇ ਇੱਕ ਹੱਥ 'ਚ ਤੁਹਾਡੇ ਹੱਥ 'ਚ ਬੜਾ ਬਟਨ ਹੈ ਨਾ ਸ਼ੇਅਰ ਦਾ, ਉਹਨੂੰ ਜ਼ਰੂਰ ਕਰ ਦਿਓ। ਤੁਸੀਂ ਵੀਡੀਓ ਸ਼ੇਅਰ ਕਰੋਗੇ ਤਾਂ ਕਿਤੇ ਨਾ ਕਿਤੇ ਸਾਡਾ ਜਿਹੜਾ ਪ੍ਰਸ਼ਾਸਨ ਕੁੰਭਕਰਨੀ ਸੋ ਰਿਹਾ, ਉਹ ਜਾਗ ਸਕਦਾ ਹੈ। ਤਾਂ ਦੋਸਤੋ, ਤੁਸੀਂ ਦੇਖ ਰਹੇ ਹੋ ਆਹ ਸਿਰਿੰਜ ਮੇਰੇ ਹੱਥ 'ਚ ਪਕੜੀ ਹੋਈ ਹੈ। ਇਹ ਸਿਰਿੰਜ ਵਿੱਚ ਇੱਕ ਜੈਲ ਭਰੀ ਹੈ ਮਿੱਠੀ, ਜੋ ਕਿ ਹਰ ਕਰਿਆਨਾ ਸਟੋਰ ਤੇ, ਹਰ ਗਲੀ, ਹਰ ਮਹੱਲੇ 'ਚ ਵਿਕ ਰਹੀ ਹੈ, patiala ਕੀ ਇਵਨ ਪੰਜਾਬ 'ਚ ਵਿਕ ਰਹੀ ਆ। ਪਰ ਸਾਨੂੰ ਸ਼ੱਕ ਹੈ ਕਿ ਜਿਹੜੀ ਸਰਿੰਜਾਂ ਨੇ ਨਾ, ਇਹ ਯੂਜ਼ ਸਰਿੰਜਾਂ ਨੇ ਇਹ ਵੀ ਕਿਤੇ ਨਾ ਕਿਤੇ ਇਹ ਸਰਿੰਜਾਂ ਯੂਜ਼ ਹੋਈ ਹੁੰਦੀਆਂ ਨੇ, ਭਾਵੇਂ ਉਹ ਹਸਪਤਾਲਾਂ 'ਚ ਕਿਤੇ ਜਾਂ ਕਿਤੇ ਹੋਰ ਦੁਕਾਨਾਂ ਦੇ ਡਾਕਟਰਾਂ ਕੋਲੋਂ ਵੀ ਲੈ ਕੇ ਕੋਈ ਤਿਆਰ ਕਰ ਰਿਹਾ। ਉਹਦਾ ਕਾਰਨ ਇਹ ਹੈ ਕਿ ਦੋਸਤੋ, ਇਹ ਮਿਲ ਰਹੀ ਸਿਰਫ ਪੰਜ ਰੁਪਏ ਦੀ ਜਿਹੜੀ ਜੈਲ ਹੈ। ਤਾਂ ਜਿਹੜੀ ਸਿਰਿੰਜ ਖਾਲੀ ਹੈ ਨਾ, ਉਹ ਤਾਂ ਕੈਮਿਸਟਾਂ ਕੋਲ ਤਾਂ ਮਿਲਦੀ ਨਹੀਂ ਹੈਗੀ, ਬੈਨ ਲੱਗਿਆ ਹੋਇਆ, ਤੇ ਜੇ ਮਿਲਦੀ ਵੀ ਹੈ ਸਿਰਿੰਜ, ਕੱਲੀ ਸਿਰਿੰਜ ਪੰਜ ਰੁਪਏ ਦੀ ਹੈ। ਜੇ ਆਪਾਂ ਗੱਲ ਕਰੀਏ ਤਾਂ ਇਹਦੀ ਹੋਲਸੇਲ ਕੀਮਤ ਜਿਹੜੀ ਤਿੰਨ ਰੁਪਏ ਹੈ। ਤਾਂ ਜਿਹੜੀ ਕੰਪਨੀ ਜਿਹੜਾ ਬਣਾ ਰਿਹਾ ਉਹ ਕੀ ਉਹ ਇੱਕ ਰੁਪਏ ਮਾਰਜਨ ਰੱਖ ਕੇ ਇੰਨਾ ਕੁਝ ਦੇ ਰਿਹਾ? ਸੋਚਣ ਵਾਲੀ ਗੱਲ ਆ ਵੀ ਪੰਜ ਰੁਪਏ 'ਚ ਉਹਨਾਂ ਕਿੱਥੋਂ ਕਿਲੋ ਕੁਛ ਪਾ ਕੇ ਦੇ ਰਿਹਾ। ਤਾਂ ਕਿਤੇ ਨਾ ਕਿਤੇ ਜਿਹੜੇ ਤੁਹਾਡੇ ਬੱਚੇ ਨੇ ਕੀ ਖਾ ਰਹੇ ਨੇ, ਕੀ ਪੀ ਰਹੇ ਨੇ, ਤੁਹਾਨੂੰ ਲੋੜ ਆ ਖੁਦ ਵੀ ਜਾਗਰੂਕ ਹੋਣ ਦੀ। ਤੇ ਦੂਜਾ ਜਿਹੜਾ ਸਾਡਾ ਵੱਡਾ ਸਵਾਲ ਇਹ ਹੈ ਕਿ ਜਿਹੜੇ ਛੋਟੇ ਛੋਟੇ ਮਾਸੂਮ ਬੱਚੇ ਨੇ, ਉਹਨਾਂ ਦੀ ਮਤਲਬ ਉਮਰ ਹੈ ਉਹਨਾਂ ਦੇ ਹੱਥ ਵਿੱਚ ਪੈਨਸਲ ਜਾਂ ਪੈਨ ਪਕੜਾਉਣ ਦੀ, ਤੇ ਕਿਹੜੇ ਜ਼ਾਲਿਮ ਤੇ ਲਾਲਚੀ ਇਨਸਾਨ ਨੇ ਆਹ ਸਰਿੰਜਾਂ ਪਕੜਾਤੀਆਂ। ਜਿਹੜੇ ਬੱਚੇ ਹੱਥ 'ਚ ਅੱਜ ਸਿਰਿੰਜ ਪਕੜਾਈ ਆਪਾਂ, ਉਹ ਬੱਚੇ ਦੀ ਜਿਹੜੀ ਸਿਰਿੰਜ ਆ ਫੇਵਰਟ ਬਣ ਜੂਗੀ। ਉਹ ਬੱਚਾ ਸਿਰਿੰਜ ਹੱਥ 'ਚ ਪਕੜ ਰਿਹਾ ਤੇ ਕੱਲ੍ਹ ਨੂੰ ਸਿਰਿੰਜ ਨੂੰ ਇਸਤੇਮਾਲ ਵੀ ਕਰੂਗਾ, ਉਹ ਕਿਵੇਂ ਯੂਜ਼ ਕਰਨੀ ਆ। ਤੇ ਪਹਿਲਾਂ ਹੀ ਆਪਾਂ ਪੰਜਾਬ 'ਚ ਚਿੱਟੇ ਦਾ ਸੰਤਾਪ ਭੋਗ ਰਹੇ ਹਾਂ। ਚਿੱਟੇ ਵਾਸਤੇ ਸਾਡੇ ਕਿੰਨੇ ਸਾਡੇ ਨੌਜਵਾਨ, ਸਾਡੇ ਵੀਰ, ਸਾਡੀਆਂ ਨੌਜਵਾਨ ਭੈਣਾਂ ਉਹ 'ਚ ਗਰਕ ਹੋ ਰਹੀਆਂ ਨੇ। ਤੇ ਇਹ ਬੇਨਤੀ ਹੈ ਕਿ ਇਹ ਕੁਝ ਲਾਲਚੀ ਚੰਦ ਲੋਕ ਨੇ ਜਿਹੜੇ ਇੱਕ ਆ ਸਰਿੰਜ ਨੂੰ ਯੂਜ਼ ਕਰਕੇ ਬੱਚਿਆਂ ਦੀ ਇੱਕ ਆਈਟਮ ਬਣਾ ਰਹੇ ਨੇ, ਮਾਸੂਮ ਬੱਚਿਆਂ ਨੂੰ ਦੇ ਰਹੇ। ਬੱਚੇ ਭੋਲੇ ਭਾਲੇ ਨੇ, ਬੱਚਿਆਂ ਨੂੰ ਮਾਸੂਮ ਨੇ, ਉਹਨਾਂ ਨੂੰ ਪਤਾ ਹੁੰਦਾ ਵੀ ਕੀ ਉਹਨਾਂ ਸਹੀ ਹੈ, ਕੀ ਗਲਤ ਹੈ। ਪਰ ਜਾਗਰੂਕ ਹੋਣ ਉਹਨਾਂ ਦੇ ਮਾਂ ਪਿਓ, ਬੱਚਾ ਕਿੱਥੋਂ ਕੀ ਲੈ ਕੇ ਆ ਰਿਹਾ, ਕੀ ਯੂਜ਼ ਕਰ ਰਿਹਾ, ਆਖਰ ਬੱਚਾ ਲੈ ਕੇ ਸਰਿੰਜ ਘਰ ਆਉਂਦਾ ਹੋਊਗਾ ਇਹ, ਤਾਂ ਮਾਂ ਪਿਓ ਰੋਕਣ ਕਿ ਵੈਸੇ ਵੀ ਜੋ ਇਹਦੇ 'ਚ ਮਟੀਰੀਅਲ ਪਾਇਆ ਹੋਇਆ, ਇਹਦੇ ਉੱਪਰ ਕੋਈ ਐਕਸਪਾਇਰੀ ਡੇਟ ਨਹੀਂ ਹੈਗੀ, ਕੋਈ ਇਹਦੇ 'ਚ ਇਹ ਨਹੀਂ ਹੈਗਾ ਇਹ 'ਚ ਪਾਇਆ ਕੀ ਆ, ਕਿੱਥੋਂ ਬਣਾਇਆ, ਕੀ ਨਹੀਂ ਬਣਾਇਆ। ਤਾਂ ਕੈਮੀਕਲਸ ਵੀ ਹੋ ਸਕਦਾ ਕੋਈ ਦੇ ਵਿੱਚ, ਇਹਦੇ ਨਾਲ ਇਹ ਆਪਾਂ ਦੇਖਦੇ ਪਲਾਸਟਿਕ 'ਚ ਪਾਇਆ ਹੋਇਆ ਇਹ। ਤੇ ਇੱਕ ਗੱਲ ਹੈ ਕਿ ਇਹ ਬਹੁਤ ਹੀ ਧੜੱਲੇ ਨਾਲ ਹਰ ਦੁਕਾਨਦਾਰ patiala ਦਾ ਹਰ ਗਲੀ ਮੁਹੱਲੇ 'ਚ ਮਿਲ ਰਹੀ ਆ। ਕਿਤੇ ਨਾ ਕਿਤੇ ਜਿਹੜਾ patiala ਪ੍ਰਸ਼ਾਸਨ ਹੈ, ਆਪਣਾ ਫੂਡ ਸਪਲਾਈ ਡਿਪਾਰਟਮੈਂਟ ਆ, ਉਹਨੂੰ ਵੀ ਲੋੜ ਆ ਆਪਣੇ ਸੁੱਤੇ ਪਏ ਕੁੰਭਕਰਨੀ ਤੋਂ ਜਾਗਣ ਦੀ ਕਿ ਉਹ ਜਾ ਕੇ ਰੇਡ ਕਰੇ, ਦੇਖੇ ਵੀ ਕੌਣ ਲੋਕ ਨੇ, ਕਿੱਥੋਂ ਬਣਾ ਰਹੇ ਨੇ, ਕੀ ਦਾ ਕਾਰਨ ਹੈ ਇਹਦਾ ਬਣਾਉਣ ਦਾ। ਤਾਂ ਸਾਨੂੰ ਸ਼ੱਕ ਆ ਵੀ ਜਿਵੇਂ ਕੁਝ ਦਿਨ ਹਸਪੀਟਲ ਹੁੰਦੇ ਨੇ ਵੱਡੇ, ਭਾਵੇਂ ਸਰਕਾਰੀ ਜਾਂ ਪ੍ਰਾਈਵੇਟ, ਉੱਥੇ ਉਹਨਾਂ ਨੇ ਮਤਲਬ ਜਿਹੜੀ ਸਰਿੰਜਾਂ ਵਗੈਰਾ ਹੁੰਦੀਆਂ ਨੇ, ਜਿਹਨੂੰ ਆਪਾਂ ਮੈਡੀਕਲ ਵੇਸਟ ਕਹਿੰਦੇ ਆ, ਮਤਲਬ ਬਾਇਓ ਮੈਡੀਕਲ ਵੇਸਟ ਚੱਕਣ ਵਾਸਤੇ ਕੋਈ ਕੰਪਨੀਆਂ ਹਾਇਰ ਕੀਤੀਆਂ ਹੁੰਦੀਆਂ ਨੇ। ਕਿਤੇ ਨਾ ਕਿਤੇ ਕੋਈ ਕੰਪਨੀ ਵਿੱਚ ਇਹਦਾ ਇਨਵੋਲਵ ਨਾ ਹੋਵੇ ਜਾਂ ਕੰਪਨੀਆਂ ਵਿੱਚ ਜਦੋਂ ਕੋਈ ਬੰਦਾ ਖਰੀਦ ਨਾ ਰਿਹਾ ਹੋਵੇ ਇਹ ਵੀ ਜਿਹੜੀ ਸਰਿੰਜਾਂ ਯੂਜ਼ਡ ਹੈਗੀਆਂ ਨੇ, ਇਹਨਾਂ ਨੂੰ ਧੋ ਸਮਾਰ ਕੇ ਵਾਲਾ ਇਹ 'ਚ ਜੈਲਾਂ ਭਰ ਕੇ ਵੇਚ ਰਿਹਾ ਹੋਵੇ। ਪਰ ਬਹੁਤ ਗੰਭੀਰ ਮੁੱਦਾ, ਪਰ ਸਾਡੀ ਜਿਹੜੀ ਸੰਸਥਾ ਹੈ ਬਿਲਕੁਲ ਹੀ ਨਿਸਵਾਰਥ ਭਾਵ ਪਿਛਲੇ ਉੱਨੀ ਸਾਲ ਤੋਂ ਸੇਵਾਵਾਂ ਨਿਭਾ ਰਹੀ ਹੈ patiala ਸ਼ਹਿਰ ਵਿੱਚ, ਭਾਵੇਂ ਇਨਸਾਨਾਂ ਲਈ ਭਾਵੇਂ ਜਾਨਵਰਾਂ ਲਈ। ਤੇ ਅਸੀਂ ਜਿਹੜਾ ਇਨੀਸ਼ੀਏਟਿਵ ਇਹ ਲਿੱਤਾ ਆਪਣੇ ਵੱਲੋਂ, ਅਸੀਂ ਇਹਦੀ ਲਿਖਤ ਸ਼ਿਕਾਇਤ ਇੱਕ ਕਤਵਾਲੀ ਪੁਲਿਸ patiala ਨੂੰ ਦੇ ਚੁੱਕੇ ਹਾਂ ਅੱਜ ਸਵੇਰੇ ਹੀ। ਤਾਂ ਅਸੀਂ ਉਮੀਦ ਕਰਦੇ ਹਾਂ ਵੀ ਕਤਵਾਲੀ ਪੁਲਿਸ patiala ਵੱਲੋਂ ਜਿਹੜਾ ਕੀ ਹੈਗੇ ਸੰਬੰਧਿਤ ਦੁਕਾਨਦਾਰ ਵੀਰ ਨੇ, ਉਹਨਾਂ ਤੇ ਕੋਈ ਕਾਰਵਾਈ ਕੀਤੀ ਜਾਊਗੀ ਤੇ ਜਿਹੜੀ ਫੈਕਟਰੀ ਜਾਂ ਕੰਪਨੀ ਉਹ 'ਤੇ ਕਾਰਵਾਈ ਕੀਤੀ ਜਾਊਗੀ। ਤੇ ਨਾਲ ਹੀ ਅਸੀਂ ਅਪੀਲ ਫਿਰ ਦੁਬਾਰਾ ਕਰਦੇ ਹਾਂ ਦੁਕਾਨਦਾਰ ਵੀਰਾਂ ਨੂੰ ਵੀ, ਤੁਸੀਂ ਵੀ ਆਪਣਾ ਆਪਣੀ ਇਨਸਾਨੀਅਤ ਜਗਾਓ, ਤੁਸੀਂ ਇਨਸਾਨੀਅਤ ਦੇ ਖਾਤਰ ਇਹਨਾਂ ਚੀਜ਼ਾਂ ਨੂੰ ਨਾ ਵੇਚੋ। ਤੁਸੀਂ ਮਤਲਬ ਬੱਚਿਆਂ ਨੂੰ ਜੇਕਰ ਦੇ ਰਹੇ ਹੋ, ਵੇਚ ਰਹੇ ਹੋ, ਤੁਸੀਂ ਵੀ ਕਿਤੇ ਪਾਪ ਦੇ ਭਾਗੀਦਾਰ ਹੋ। ਤੁਸੀਂ ਪੈਸੇ ਵਾਸਤੇ ਲਾਲਚ ਕਰ ਰਹੇ ਹੋ, ਆਖਰ ਤੁਹਾਡੇ ਘਰ 'ਚ ਬੱਚੇ ਨੇ ਤਾਂ ਤੁਹਾਡੇ ਬੱਚਿਆਂ ਦਾ ਨੁਕਸਾਨ ਜਿਵੇਂ ਉਵੇਂ ਹੋਰ ਲੋਕਾਂ ਦੇ ਬੱਚਿਆਂ ਦਾ ਨੁਕਸਾਨ ਵੀ ਹੋ ਸਕਦਾ। ਕੱਲ੍ਹ ਨੂੰ ਕੋਈ ਨਾ ਕੋਈ ਵੱਡੀ ਘਟਨਾ ਸ਼ਹਿਰ ਵਿੱਚ ਅਣਹੋਣੀ ਹੋ ਸਕਦੀ ਆ। ਤਾਂ ਅਸੀਂ ਜਿਹੜਾ patiala ਪ੍ਰਸ਼ਾਸਨ ਹੈ, ਜਿਹੜਾ ਕਿ ਕੁੰਭਕਰਨੀ ਸੁੱਤਾ ਪਿਆ, ਅਸੀਂ ਉਹਨੂੰ ਜਗਾਉਣ ਵਾਸਤੇ ਆਹ ਵੀਡੀਓ ਇੱਕ ਪਾ ਰਹੇ ਹਾਂ। ਤਾਂ ਲੋਕਾਂ ਨੂੰ ਵੱਧ ਤੋਂ ਵੱਧ ਬੇਨਤੀ, ਸਾਨੂੰ ਸਾਥ ਦਿਓ ਤੇ ਤੁਸੀਂ ਆਪਣੇ ਘਰੇ ਬਹਿ ਕੇ, ਆਪਣੇ ਦਫ਼ਤਰ ਬਹਿ ਕੇ ਘੱਟੋ ਘੱਟ ਵੀਡੀਓ ਸ਼ੇਅਰ ਕਰੋ। ਤੇ ਸਾਡੀ ਤਾਂ ਅਪਰੋਚ ਹੈ ਨਹੀਂ ਅਸੀਂ ਵੀ ਸਰਕਾਰ ਤੱਕ ਜਾਂ ਮੰਤਰੀਆਂ ਤੱਕ ਪਹੁੰਚ ਸਕੀਏ, ਤਾਂ ਤੁਹਾਡੀ ਜਿਹੜੀ ਵੀਡੀਓ ਤੇ ਸਾਡੀ ਤੁਸੀਂ ਪਹੁੰਚਾ ਸਕਦੇ ਹੋ। ਤਾਂ ਇਹਦੇ ਨਾਲ ਹੀ ਤੁਹਾਡੇ ਆਪਣੇ ਖੁਦ ਦੇ ਬੱਚਿਆਂ ਦਾ, ਹੋਰ ਲੋਕਾਂ, ਤੁਹਾਡੇ ਗੁਆਂਢੀਆਂ ਦਾ, ਸ਼ਹਿਰ ਵਾਸੀਆਂ ਦਾ, ਮਾਸੂਮ ਬੱਚਿਆਂ ਦਾ ਭਲਾ ਹੋ ਸਕਦਾ। ਤੇ ਇੱਕ ਵਾਰ ਫਿਰ ਬੇਨਤੀ ਹੈ ਕਿ ਆਹ ਜਿਹੜੀ ਸਰਿੰਜਾਂ ਨੇ, ਦੇਖ ਲਓ, ਪਹਿਚਾਣ ਕਰ ਲਓ, ਹਰ ਗਲੀ ਮੁਹੱਲੇ 'ਚ ਵਿਕ ਰਹੀਆਂ ਨੇ ਇਹ। ਆਹ ਸਾਨੂੰ ਸ਼ੱਕ ਹੈ ਹਜੇ ਵੀ ਇਹ ਯੂਜ਼ ਨੇ, ਪਰ ਜੇ ਯੂਜ਼ ਨਹੀਂ ਵੀ ਹੈਗੀਆਂ ਤਾਂ ਬੱਚਿਆਂ ਲਈ ਇਹ ਬਹੁਤ ਘਾਤਕ ਨੇ ਕਿ ਬੱਚਿਆਂ ਵਾਸਤੇ ਆਪਾਂ ਸਰਿੰਜਾਂ ਫੜਾ ਰਹੇ ਹਾਂ, ਇਹ ਬੱਚਿਆਂ ਨੂੰ ਆਪਾਂ ਗਲਤ ਰਾਹ ਤੋਰ ਰਹੇ ਹਾਂ। ਤਾਂ ਇੱਕ ਵਾਰ ਤੁਹਾਨੂੰ ਫਿਰ ਬੇਨਤੀ ਹੈ ਕਿ ਤੁਹਾਨੂੰ ਮਰੀਜ਼ ਮਿੱਤਰਾ ਤੁਹਾਨੂੰ ਸੰਸਥਾ ਬੇਨਤੀ ਕਰਦੀ ਆ ਕਿ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ ਤੇ ਖੁਦ ਜਾਗਰੂਕ ਹੋਵੋ, ਆਪਣੇ ਗੁਆਂਢੀਆਂ ਨੂੰ, ਮੁਹੱਲੇ ਵਾਲਿਆਂ ਨੂੰ ਜਾਗਰੂਕ ਕਰੋ ਤੇ ਬੱਚਿਆਂ ਨੂੰ ਪਿਆਰ ਨਾਲ ਸਮਝਾਓ ਤੇ ਦੁਕਾਨਦਾਰ ਵੀਰਾਂ ਨੂੰ ਜਾ ਕੇ ਉਹਨਾਂ ਨੂੰ ਵੀ ਕੋਈ ਚੀਜ਼ਾਂ ਨਾ ਵੇਚੋ। ਬਹੁਤ ਬਹੁਤ ਧੰਨਵਾਦ ਜੀ।